ਤੇ ਜਿੱਦਣ ਤੁਸੀਂ ਪਿਆਰ ਦੀ ਐਨਕ ਲਾਈ ਹੁੰਦੀ ਹੈ ਨਾ ਭਰਾਵੋ ਭੈਣੋ, ਪਿਆਰ ਦੀ ਐਨਕ ਲਾਇਓ, ਤੇਰੇ ਤੋਂ ਮੁਰਗੀ ਨਹੀਂ ਮਾਰੀ ਜਾਣੀ। ਪਿਆਰ ਦੀ ਐਨਕ ਲਾਈਂ, ਤੇਰੇ ਤੋਂ ਬੱਕਰਾ ਨਹੀਂ ਵੱਢਿਆ ਜਾਣਾ। ਪਿਆਰ ਦੀ ਐਨਕ ਲਾਈਂ, ਫਿਰ ਇੰਨਾ ਪਿਆਰ ਉਮੜਦਾ ਬੰਦੇ ਦੇ ਅੰਦਰ। ਜਿਹੜੇ ਬੰਦੇ ਪਿਆਰ ਦਾ ਭਰ ਜਾਂਦੇ ਨੇ ਨਾ ਆਪਣੇ ਆਪ ਵਿੱਚ, ਉਹ ਤੇ ਫਿਰ ਸਭ ਨਾਲ ਕਰਦੇ ਆ, ਜਾਂ ਪਿਆਰ ਹੁੰਦਾ ਜਾਂ ਨਹੀਂ ਹੁੰਦਾ। ਜਿਹੜੇ ਬੰਦੇ ਕਹਿੰਦੇ ਕੁਝ ਨਾਲ ਪਿਆਰ ਕਰਦਾ, ਕੁਝ ਨਾਲ ਨਹੀਂ ਕਰਦਾ, ਇਹਨੂੰ ਤੇਰ ਮੇਰ ਕਹਿੰਦੇ ਆ। ਪਿਆਰ ਤੇ ਜੇ ਹੋਏਗਾ ਜਾਂ ਫਿਰ ਨਹੀਂ ਹੋਏਗਾ। ਉਹ ਤੇ ਹੋਏਗਾ ਤੇ ਸਭ ਲਈ ਹੋਏਗਾ। ਸਮਸਤ ਪ੍ਰਤੀ ਹੈ ਜਿਹੜਾ, ਉਹ ਪਿਆਰ ਹੈ। ਜਿਹੜਾ ਥੋੜਿਆਂ ਜਿਹਿਆਂ ਲਈ, ਇਹਨੂੰ ਤਾਂ ਮੋਹ ਕਹਿੰਦੇ ਆ। ਜਿਹੜਾ ਮੇਰੇ ਬੱਚਿਆਂ ਲਈ ਹੈ, ਉਹ ਤੇ ਮੋਹ ਹੁੰਦਾ ਹੈ। ਜਿਹਨੂੰ ਮੇਰੇ ਹੀ ਲੱਗਦੇ ਆਪਣੇ, ਬਾਕੀ ਨਹੀਂ ਆਪਣੇ ਲੱਗਦੇ, ਉਹ ਤੇ ਮੋਹ ਹੁੰਦਾ ਹੈ। ਪਰ ਪਿਆਰ ਹੁੰਦਾ ਹੈ ਜਿਹੜਾ ਸਮਸਤ ਪ੍ਰਤੀ ਹੋਵੇ, ਜਿਹੜਾ ਸਾਰਿਆਂ ਪ੍ਰਤੀ ਹੋਵੇ, ਜਿਹੜੀ ਐਸੀ ਗਲਵੱਕੜੀ ਜਿਹਦੇ 'ਚ ਸਾਰੇ ਆ ਜਾਣ। ਤੇ ਸਾਡੀ ਜ਼ਿੰਦਗੀ ਵਿੱਚ ਕਿਹੜੀ ਚੀਜ਼ ਮਾਈਨਸ ਹੋਈ ਹੈ? ਪਿਆਰ। ਰੁੱਖੇ ਰੁੱਖੇ ਤਾਂ ਪਿਆਰ ਮਾਈਨਸ ਹੋ ਗਿਆ।